ਕੇਵਲ ਸਿੰਘ, ਡੀਐਫਐਸਓ ਫਤਿਹਗੜ੍ਹ ਸਾਹਿਬ ਪੋਸਟਡ ਹਾਂ। ਅੱਜ ਤਕਰੀਬਨ ਦੋ ਕੁ ਵਜੇ ਮੈਨੂੰ ਮੈਸੇਜ ਆਇਆ ਸਾਡੇ ਉੱਚ ਅਧਿਕਾਰੀਆਂ ਵੱਲੋਂ, ਹਰਮਨ ਐਚਪੀ Petrol Pump ਆ ਚਾਵਲਾ ਚੌਂਕ ਤੇ, ਉੱਥੇ ਕੋਈ ਕੰਜ਼ਿਊਮਰ ਅੱਜ ਪੈਟਰੋਲ ਜਾਂ ਡੀਜ਼ਲ ਪਵਾ ਕੇ ਗਿਆ। ਉਹਨਾਂ ਨੇ ਸਾਡੇ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਵੀ ਉਹਨਾਂ ਦੀ ਜਿਹੜੀ ਨੋਜ਼ਲ ਆ, ਉਹ ਤੇਲ ਨਹੀਂ ਬਲਕਿ ਹਵਾ ਹੀ ਸਪਲਾਈ ਕਰਦੀ ਆ ਤੇ ਉਹਨਾਂ ਦੀ ਗੱਡੀ ਦੇ ਵਿੱਚ ਤੇਲ ਨਹੀਂ ਪਿਆ। ਇਸ ਸੰਬੰਧੀ ਪੜਤਾਲ ਕਰਨ ਅਸੀਂ, ਮੈਂ ਸਮੇਤ ਮੇਰੇ ਇੰਸਪੈਕਟਰ, ਅਸੀਂ ਪੰਪ ਤੇ ਪਹੁੰਚੇ ਹਾਂ। ਪੰਪ ਤੇ ਪਹੁੰਚਦੀ ਸਾਰ ਅਸੀਂ ਕੰਜ਼ਿਊਮਰ ਇੱਕ ਗੱਡੀ 'ਚ ਤੇਲ ਪਵਾ ਰਿਹਾ ਸੀ, ਗੱਡੀ ਦੀ ਚੈਕਿੰਗ ਕੀਤੀ। ਮੁੱਢਲੀ ਜਾਂਚ ਦੇ ਵਿੱਚ ਅਸੀਂ ਇਹਨਾਂ ਦੀ ਜਿਹੜੀ ਤੇਲ ਪਾਉਣ ਵਾਲੀ ਮਸ਼ੀਨ ਆ, ਉਹਦੇ ਵਿੱਚ ਸਾਨੂੰ ਖਰਾਬੀ ਨਜ਼ਰ ਆਈ, ਉਹ ਫਾਲਟ ਆ। ਇਸ ਸੰਬੰਧੀ ਅਸੀਂ ਸਾਡੇ ਜਿਹੜੇ ਲੀਗਲ ਮੈਟਰੋਲੋਜੀ ਦੇ ਇੰਸਪੈਕਟਰ ਨੇ ਕੁਲਵੰਤ ਸਿੰਘ, ਉਹਨਾਂ ਨੂੰ ਵੀ ਬੁਲਾਇਆ। ਜਾਂਚ ਚੱਲ ਰਹੀ ਆ, ਦੇਖਦੇ ਹਾਂ ਜੇ ਉਹਦੇ ਵਿੱਚ ਕੋਈ ਖਰਾਬੀ ਆ ਤਾਂ ਤੁਹਾਡੇ ਧਿਆਨ 'ਚ ਲਿਆ ਦਿੰਦੇ ਹਾਂ। ਤੇ ਦੂਜਾ, Petrol Pump ਤੇ ਜਿਹੜੀਆਂ ਮੁੱਢਲੀਆਂ ਕੰਜ਼ਿਊਮਰ ਲਈ ਸਹੂਲਤਾਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ, ਪ੍ਰਦੂਸ਼ਣ ਜਾਂਚ ਕੇਂਦਰ, ਉਹ ਇਹਨਾਂ ਦਾ ਬਿਲਕੁਲ ਬੰਦ ਪਿਆ ਸੀ। ਤੇ ਦੂਜਾ ਇੱਕ ਹਵਾ ਭਰਨ ਵਾਸਤੇ, ਉਹ ਇਹਨਾਂ ਦਾ ਦੱਸਣ ਮੁਤਾਬਕ ਵੀ ਇਹਨਾਂ ਦੀ ਕੋਈ ਟੈਕਨੀਕਲ ਕੋਈ ਪ੍ਰੋਬਲਮ ਆਈ ਹੋਈ ਆ, ਉਹਦੀ ਕੋਈ ਵੈਲਡਿੰਗ ਵਗੈਰਾ ਕਰਾ ਰਹੇ ਨੇ। ਤੇ ਤੀਜਾ ਇੱਕ ਇਹਨਾਂ ਦਾ ਨੋਟਿਸ ਬੋਰਡ ਹੁੰਦਾ, ਉਹਦੇ ਡੇਲੀ ਹੁੰਦੀ ਆ ਰੇਟ ਕੀ ਆ, ਇਹਨਾਂ ਦਾ ਸਟਾਕ ਕੀ ਆ, ਉਹ ਸਾਰਾ ਅਪਡੇਟ, ਉਹ ਨੋਟਿਸ ਬੋਰਡ ਤੇ ਕੋਈ ਅਪਡੇਟ ਨਹੀਂ ਸੀ। ਫਿਰ ਇਹਨਾਂ ਦੇ ਅਸੀਂ ਸਟਾਕ ਰਜਿਸਟਰ ਚੈੱਕ ਕੀਤੇ। ਸਟਾਕ ਰਜਿਸਟਰ ਦੇ ਚੈਕਿੰਗ ਦੌਰਾਨ ਸਾਨੂੰ ਪਾਇਆ ਤੇ ਇਹਨਾਂ ਦੀ ਜਿਹੜੀ ਇਹ ਪੈਟਰੋਲ ਆ ਤੇ ਉਹ ਮੇਰੇ ਖਿਆਲ ਚ ਕਿੰਨੀ ਸੀ, ਪੰਜ ਸੌ ਪੰਜ ਸੌ ਤੇਰਾਂ ਲੀਟਰ ਪੈਟਰੋਲ, ਅੱਠ ਸੌ ਤਰਤਾਲੀ ਲੀਟਰ ਡੀਜ਼ਲ ਰਜਿਸਟਰ ਦੇ ਮੁਤਾਬਕ ਘੱਟ ਪਾਇਆ ਗਿਆ।
ਤੇਰਾਂ।
ਅਸੀਂ Petrol Pump ਦੇ ਮਾਲਕ ਮਾਨ ਸਾਹਿਬ, ਇਹਨਾਂ ਨੂੰ ਬੁਲਾਇਆ ਤੇ ਪੁੱਛਿਆ ਵੀ ਇਹਦਾ ਕਾਰਨ। ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਜਿਹੜੇ ਟੈਂਕ ਨੇ, ਉਹ ਟੈਂਕ ਇਹਨਾਂ ਦੇ ਤਿਰਛੇ ਬਣੇ ਹੋਏ ਨੇ, ਵੀ ਜਦੋਂ ਟੈਂਕਰ Petrol Pump ਤੇ ਇੱਥੇ ਆਉਂਦੇ ਨੇ ਇਹਨਾਂ ਨੂੰ ਸਪਲਾਈ ਕਰਨ, ਉਹ ਤਾਂ ਪੂਰੀ ਪਾ ਕੇ ਜਾਂਦੇ ਨੇ, ਪਰ ਜਦੋਂ ਉਹ ਨੋਜ਼ਲ ਰਾਹੀਂ ਰੀਡਿੰਗ ਕਰਦੇ ਨੇ ਤਾਂ ਰੀਡਿੰਗ ਉਹਦੀ ਘੱਟ ਸ਼ੋ ਹੁੰਦੀ ਹੈ। ਤੇ ਇਹਨਾਂ ਨੇ ਸਾਨੂੰ ਰਿਟਨ ਦੇ ਵਿੱਚ ਵੀ ਲਿਖ ਕੇ ਦਿੱਤਾ ਵੀ ਇਹ ਇਹਨਾਂ ਦਾ ਨਹੀਂ ਕਸੂਰ, ਇਹ ਇਹਨਾਂ ਦੀ ਜਿਹੜੀ ਹਿੰਦੁਸਤਾਨ ਪੈਟਰੋਲੀਅਮ ਕੰਪਨੀ ਆ ਉਹਨਾਂ ਦਾ। ਤੇ ਇਸ ਸੰਬੰਧੀ ਇਹਨਾਂ ਨੇ ਸਾਡੇ ਕਦੇ ਧਿਆਨ 'ਚ ਨਹੀਂ ਲਿਆਂਦਾ ਤੇ ਅੱਜ ਪੜਤਾਲ ਦੌਰਾਨ ਸਾਨੂੰ ਇਹਦੇ ਬਾਰੇ ਪਤਾ ਲੱਗਿਆ। ਅਸੀਂ ਇਹ ਸਾਰੀ ਰਿਪੋਰਟ ਆਪਣੇ ਉੱਚ ਅਧਿਕਾ- ਉੱਚ ਅਧਿਕਾਰੀਆਂ ਨੂੰ ਭੇਜਾਂਗੇ ਤੇ ਉਹ ਅੱਗੇ ਇਹਦੇ ਬਾਰੇ ਹਿੰਦੁਸਤਾਨ ਜਿਹੜੀ ਕੰਪਨੀ ਹੈ ਇਹਨਾਂ ਦੀ ਪੈਟਰੋਲੀਅਮ, ਉਹਨੂੰ ਭੇਜਣਗੇ ਤੇ ਇਹਨਾਂ ਦਾ ਮਸਲਾ ਜਿਹੜਾ ਇਹ ਰੀਡਿੰਗ ਗਲਤ ਆਉਣ ਵਾਲਾ, ਉਹ ਟਾਈ ਅਪ ਕਰਕੇ ਠੀਕ ਕਰਵਾ ਦਿੱਤਾ ਜਾਵੇਗਾ।
ਜਿਹੜਾ ਪੈਟਰੋਲ ਘੱਟ ਪੈਣ ਦੀ ਸ਼ਿਕਾਇਤ ਸੀ, ਉਹਦਾ ਕੀ ਬਣਿਆ?
ਉਹਦਾ ਸਰ ਅਸੀਂ ਜਾਂਚ ਕਰ ਰਹੇ ਹਾਂ। ਜਿਹੜੀ ਜਾਂਚ ਦੌਰਾਨ ਤਾਂ ਫਿਲਹਾਲ ਇਹਨਾਂ ਦੀ ਰੀਡਿੰਗ ਤਾਂ ਸਹੀ ਪਾਈ ਗਈ। ਅਸੀਂ ਦੂਜੇ ਇਹਨਾਂ ਦੇ ਜਿਹੜੇ ਪੈਮਾਨੇ ਨੇ, ਉਹਨਾਂ ਨਾਲ ਚੈੱਕ ਕੀਤਾ, ਉਸ ਦੌਰਾਨ ਤਾਂ ਸਾਰਾ ਸਹੀ ਹੈ, ਉਹਦੇ ਵਿੱਚ ਤਾਂ ਨਹੀਂ ਲੱਗਿਆ ਸਾਨੂੰ ਕੋਈ।
ਨਾਲੇ ਤੁਸੀਂ ਕਹਿੰਦੇ ਮਸ਼ੀਨ ਖਰਾਬ ਹੈ।
ਮਸ਼ੀਨ ਫਾਲਟ ਟੈਕਨੀਕਲ, ਜਦੋਂ ਮਸ਼ੀਨ ਇਹ ਨੋਜ਼ਲ ਪੈਟਰੋਲ ਦੇ ਵਿੱਚ ਪਾਉਂਦੇ ਨੇ, ਇੱਕ ਤਾਂ ਰੀਡਿੰਗ ਵਾਲਾ ਇਹਨਾਂ ਦਾ ਪ੍ਰੋਪਰ ਸਾਫ਼ ਨਹੀਂ, ਉੱਪਰ ਲੱਗੀ ਹੋਈਆਂ ਸੀ, ਚਿੱਪੇ ਚੁੱਪੀਆਂ ਲਾਈ ਹੋਈਆਂ ਸੀ, ਤੇ ਉਹ ਅਸੀਂ ਸਫਾਈ ਉਹ ਕਰਤਾ ਇਹਨਾਂ ਦਾ ਕਲੀਅਰ, ਚਿੱਪੇ ਚੁੱਪੀਆਂ ਹਟਾਤੀਆਂ। ਤੇ ਇੱਕ ਨੀਚੇ ਇਹਨਾਂ ਦੀ ਜਿਹੜੀ ਇਹਨਾਂ ਨੇ ਕੋਈ ਦੱਸਿਆ ਵੀ ਉਹ ਮਸ਼ੀਨ ਖਰਾਬ ਦਾ ਕਾਰਨ ਜਿੱਥੇ ਇਹਨਾਂ ਦੀ ਨੋਜ਼ਲ ਰੱਖਦੇ ਆ, ਉਹਦੀ ਕੋਈ ਕੋਈ ਪੁਆਇੰਟ ਖਰਾਬ ਸੀ। ਉਹ ਬਾਹਰ ਪ੍ਰੈਸ ਨਹੀਂ, ਜਦੋਂ ਪ੍ਰੈਸ ਕਰਦੇ ਆ ਤਾਂ ਕਰਕੇ ਚੱਲਦੇ ਉਹ। ਜਦੋਂ ਰੀਡਿੰਗ ਕਰਦੇ ਆ ਨਾ ਆਪਾਂ ਸੱਤ ਸੌ ਦਾ ਤੇਲ ਪਾਉਣਾ, ਉਹ ਰੀਡਿੰਗ ਨਹੀਂ ਆ ਰਹੀ, ਉਹਨੂੰ ਬਾਰ-ਬਾਰ ਪ੍ਰੈਸ ਕਰਨਾ ਪੈਂਦਾ ਤਾਂ ਰੀਡਿੰਗ ਆਉਂਦੀ ਹੈ।
ਇਹਦਾ ਕਾਰਨ ਘੱਟ ਪੈਂਦਾ ਫਿਰ ਲੋਕਾਂ ਨੂੰ ਪੈਟਰੋਲ ਪੈ ਪੈਂਦਾ ਹੋਵੇ ਜਦ ਇਹ ਹੱਥ ਨਹੀਂ ਲਾਉਂਦੇ ਬੰਦੇ ਨੂੰ ਤਾਂ ਉਹਨੂੰ ਮਸ਼ੀਨ ਨੂੰ।
ਨਹੀਂ, ਜਾਂਚ ਦੌਰਾਨ ਤਾਂ ਕੁਛ ਇਹੋ ਜਿਹਾ ਆਇਆ ਨਹੀਂ ਨਜ਼ਰ। ਬਾਕੀ ਅਸੀਂ ਲੀਗਲ ਮੈਟਰੋਲੋਜੀ ਦੀਆਂ ਟੀਮਾਂ ਨੇ ਜਿਹੜੀਆਂ, ਉਹਨਾਂ ਤੋਂ ਇਹਨਾਂ ਦੀਆਂ ਸਾਰੇ ਜਿਹੜੇ ਮੀਟਰ ਨੇ ਉਹ ਦੁਬਾਰਾ ਚੈੱਕ ਕਰਵਾ ਰਹੇ ਹਾਂ। ਜੇ ਕੋਈ ਜਾਂਚ ਦੌਰਾਨ ਕੋਈ ਪਾਇਆ ਗਿਆ ਤਾਂ ਅਸੀਂ ਉੱਚ ਅਧਿਕਾਰੀਆਂ ਦੇ ਧਿਆਨ 'ਚ ਲਿਆ ਦਾਂਗੇ।
ਕੈਪਟਨ ਐਸ ਐਸ ਮਾਨ ਆ, ਮੈਂ Petrol Pump ਦਾ ਮਾਲਕ ਆ। ਜਿਹੜੀਆਂ ਗੱਲਾਂ ਇਹਨਾਂ ਨੇ ਜ਼ਿਕਰ ਕੀਤੀਆਂ ਪਹਿਲਾਂ ਵੀ ਅ, ਹਵਾ ਦਾ ਸਿਸਟਮ ਨਹੀਂ ਡਾਊਨ, ਉਹ ਅਸੀਂ ਅ, ਹਵਾ ਦਾ ਸਿਸਟਮ ਡਾਊਨ ਆ, ਉਹਦਾ ਕੰਪਰੈਸਰ ਸ਼ਿਫਟ ਕੀਤਾ ਹੈ, ਉਹਦੀ ਵੈਲਡਿੰਗ ਹੋ ਰਹੀ ਹੈ, ਲੀਕ ਕਰ ਰਿਹਾ ਉਹ, ਇਸ ਕਰਕੇ ਹਵਾ ਅਵੇਲੇਬਲ ਨਹੀਂ ਹੈਗੀ। ਬਾਕੀ ਜਿਹੜਾ ਪੋਲੂਸ਼ਨ ਹੈ, ਪੋਲੂਸ਼ਨ ਸਿੱਧਾ ਐਚ ਪੀ ਸੀ ਐਲ ਦਾ ਡਾਇਰੈਕਟ ਇੰਡੀਪੈਂਡੈਂਟ ਕੰਟਰੈਕਟਰ ਆ, ਉਹ ਚਲਾਉਂਦਾ, ਸਾਡਾ ਉਹਦੇ ਨਾਲ ਕੋਈ ਜ਼ਿੰਮੇਵਾਰੀ ਨਹੀਂ ਉਹਦੀ। ਤੇ ਬਾਕੀ ਜਿਹੜੀ ਮਸ਼ੀਨ ਮੈਲਫੰਕਸ਼ਨ ਹੋ ਰਹੀ ਹੈ, ਥੋੜੀ ਠੀਕ ਸੈੱਟ ਨਹੀਂ ਹੋ ਰਹੀ, ਰੀਸੈਟ ਨਹੀਂ ਹੋ ਰਹੀ, ਉਹਦਾ ਅਸੀਂ ਕੰਪਨੀ ਨੂੰ ਕੰਪਲੇਂਟ ਕਰ ਬੈਠੇ ਹਾਂ। ਉਹ ਇਹਨੂੰ ਆ ਕੇ ਬੰਦਾ ਭੇਜਣਗੇ ਤੇ ਰਿਪੇਅਰ ਕਰਨਗੇ। ਬਾਕੀ ਤੇਲ ਸਾਡਾ ਪੂਰਾ ਪੈ ਰਿਹਾ, ਜਿਹੜੇ ਮਰਜ਼ੀ ਅਸੀਂ ਕਿਹਾ ਵੀ ਜਿਹਨੂੰ ਮਰਜ਼ੀ ਚੈੱਕ ਕਰਾ ਲਓ ਤੁਸੀਂ, ਕੁਆਲਿਟੀ ਠੀਕ ਆ, ਕੁਆਂਟੀਟੀ ਠੀਕ ਆ ਸਾਡੀ, ਉਹਦੀ ਅਸੀਂ ਤਸੱਲੀ ਦਿੰਦੇ ਆ, ਕੋਈ ਕੋਈ ਪ੍ਰੋਬਲਮ ਨਹੀਂ ਸਾਡਾ।